ਪੰਜਾਬ ਵਿੱਚ ਹੋਣ ਜਾ ਰਹੀਆਂ ਨਗਰ ਨਿਗਮ ਚੋਣਾਂ ਦਾ ਪ੍ਰਚਾਰ ਥੰਮਣ ਤੋਂ ਪਹਿਲਾਂ ਪਾਰਟੀਆਂ ਦੇ ਵੱਡੇ ਆਗੂ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਲੁਧਿਆਣਾ ਦੀਆਂ ਦਿਖਾ ਦਿੰਦੇ ਹਾਂ, ਜਿੱਥੇ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ Bikram Singh Majithia ਲੁਧਿਆਣਾ ਅ- ਸ਼੍ਰੋਮਣੀ Akali Dal ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਵੱਡੇ ਚੋਣ ਜਲਸੇ ਨੂੰ ਸੰਬੋਧਿਤ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਆਪਣੀ ਹੀ ਪਾਰਟੀ ਦੇ ਉਮੀਦਵਾਰਾਂ ਨੂੰ ਜਿੱਤ ਨੂੰ ਲੈ ਕੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰਦੇ ਹੋਏ ਨਜ਼ਰ ਆਏ, ਉੱਥੇ ਹੀ ਵਿਰੋਧੀ ਸਰਕਾਰਾਂ ਦੇ ਉੱਤੇ ਵੀ ਤਿੱਖੇ ਹਮਲੇ ਵਿਕਰਮ ਮਜੀਠੀਆ ਵੱਲੋਂ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੁਧਿਆਣਾ ਦੇ ਵਿੱਚ ਵੱਖ-ਵੱਖ ਸ਼੍ਰੋਮਣੀ Akali Dal ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਵੱਡੇ ਚੋਣ ਜਲਸੇ ਨੂੰ ਸੰਬੋਧਿਤ ਕਰਦੇ ਹੋਏ ਨਜ਼ਰ ਆਏ ਨੇ ਵਿਕਰਮ ਮਜੀਠੀਆ।
ਇਹ ਕਾਰਪੋਰੇਸ਼ਨ ਦੀ ਇਲੈਕਸ਼ਨ ਜੇ ਸਰਕਾਰ ਦਾ ਵਸ ਚੱਲਦਾ ਤੇ ਸ਼ਾਇਦ Bhagwant Mann ਨੇ ਹਲੇ ਵੀ ਨਹੀਂ ਹੋਣ ਦੇਣੀ ਸੀ। ਲੰਮੇ ਸਮੇਂ ਤੋਂ ਇਲੈਕਸ਼ਨ ਡਿਊ ਚੱਲਦੀ ਸੀ ਔਰ ਪੀਪਲ ਰੈਪਰੈਜ਼ੈਂਟੇਸ਼ਨ ਐਕਟ, ਲੋਕਤੰਤਰ 'ਚ ਵੋਟਾਂ ਦਾ ਅਧਿਕਾਰ, ਆਪਣਾ ਮੈਂਬਰ ਪਾਰਲੀਮੈਂਟ ਚੁਣਨਾ, ਦੇਸ਼ ਦੀ ਸਰਕਾਰ ਬਣਾਉਣੀ, ਆਪਣੀ ਆਪਣਾ ਐਮਐਲਏ ਚੁਣਨਾ, ਸੂਬੇ ਦੀ ਸਰਕਾਰ ਬਣਾਉਣੀ ਔਰ ਫਿਰ ਗਲੀਆਂ ਨਾਲੀਆਂ ਸ਼ਹਿਰ ਦੇ ਵਿਕਾਸ ਵਾਸਤੇ ਕਾਰਪੋਰੇਸ਼ਨ ਬਣੀ ਹੈ, ਜਿੱਥੇ ਤੁਸੀਂ ਆਪਣਾ ਮਿਊਨਿਸਪਲ ਕਾਉਂਸਲਰ ਚੁਣਦੇ ਹੋ ਜਾਂ ਮਿਊਨਿਸਪਲ ਕਮੇਟੀ ਦਾ ਮੈਂਬਰ ਕਹਿ ਲਈਏ ਜਾਂ ਐਮਸੀ ਸਾਹਿਬਾਨ ਕਹਿ ਲਈਏ। ਇਹਦੇ ਨਾਲ ਲੋਕਾਂ ਦੀ ਆਵਾਜ਼ ਔਰ ਲੋਕਾਂ ਦੇ ਮੁੱਦੇ ਐਡਰੈਸ ਕਰਨ ਦਾ ਇੱਕ ਬੜਾ ਵੱਡਾ ਪਲੇਟਫਾਰਮ ਹੁੰਦਾ। ਮਗਰ ਜਦੋਂ ਸਰਕਾਰ ਇਸ ਜ਼ਿੰਮੇਵਾਰੀ ਤੋਂ ਭੱਜੇ, ਉਹ ਹਾਲਾਤ ਉਦੋਂ ਪੈਦਾ ਹੁੰਦੇ ਜਦੋਂ ਸਰਕਾਰ ਨੂੰ ਆਪਣੇ ਤੇ ਕੌਨਫੀਡੈਂਸ ਨਾ ਹੋਵੇ ਕਿ ਪੌਣੇ ਤਿੰਨ ਸਾਲ ਬੀਤ ਗਏ, ਕੰਮ ਤਾਂ ਕੋਈ ਕੀਤਾ ਨਹੀਂ, ਵੋਟਾਂ ਮੰਗਾਂਗੇ ਕਿਸ ਗੱਲ ਦੀਆਂ? ਔਰ ਇਹੀ ਕਾਰਨ ਹੈ ਕਿ ਕੱਲ Bhagwant Mann ਸਾਹਿਬ ਵੋਟਾਂ ਮੰਗਦੇ ਮੰਗਦੇ ਕਹਿੰਦੇ ਤੱਕੜੀ ਨੂੰ ਵੋਟ ਪਾ ਦੇ, ਕਿਉਂਕਿ ਉਹਨੂੰ ਵੀ ਕਿਤੇ ਨਾ ਕਿਤੇ ਮੈਂ ਸਮਝਦਾ ਮਹਿਸੂਸ ਹੋਣ ਲੱਗ ਪਿਆ ਕਿ ਨਾ ਤਾਂ ਕਾਂਗਰਸ ਨੇ ਕੋਈ ਕੰਮ ਕੀਤਾ ਤੇ ਚੁਟਕਲੇ ਸੁਣਾਉਣ ਤੋਂ ਸਿਵਾਏ ਮੈਂ ਵੀ ਕੰਮ ਕੋਈ ਨਹੀਂ ਕੀਤਾ। ਹਾਂ, ਇੱਕ ਕੰਮ ਜ਼ਰੂਰ ਉਹ ਕਰ ਲੈਂਦੇ ਟਾਈਮ ਨਾਲ ਹੀ, ਆਮ ਤੌਰ ਤੇ ਤਾਂ ਸ਼ਾਮ ਦਾ ਕੰਮ ਹੁੰਦਾ, ਸਵੇਰੇ ਹੀ ਲਾ ਲੈਂਦੇ। ਔਰ ਬੰਦਾ ਜਦੋਂ ਸਰੂਰ 'ਚ ਹੋਵੇ ਫਿਰ ਜੋ ਕੁਝ ਮਰਜ਼ੀ ਬੋਲੀ ਜਾਵੇ, ਅਗਲਾ ਹੱਸ ਕੇ ਟਾਲ ਦਿੰਦਾ ਕਿ ਯਾਰ ਇਹਦੀ ਤਾਂ ਖਾਧੀ ਪੀਤੀ, ਇਹਨੂੰ ਕਹਿਣਾ ਕੀ ਹੈ। ਮਗਰ ਮੇਰੇ ਵੀਰੋ, ਖਾਧੀ ਪੀਤੀ 'ਚ ਨੁਕਸਾਨ ਹੋ ਜਾਣਾ ਆਪਣਾ। ਇਹ ਖਾਧੀ ਪੀਤੀ ਦਾ ਨਜ਼ਾਰਾ ਹੈ ਅੱਜ ਜੋ ਪੰਜਾਬ ਦੇ ਲਾਅ ਐਂਡ ਆਰਡਰ ਦੇ ਜੋ ਹਾਲਾਤ ਬਣੇ, ਇਹ ਖਾਧੀ ਪੀਤੀ ਦਾ ਹੀ ਨਤੀਜਾ ਜੋ ਅੱਜ ਇੰਡਸਟਰੀ ਪੰਜਾਬ ਤੋਂ ਭੱਜਦੀ ਜਾ ਰਹੀ ਹੈ। ਇਹ ਖਾਧੀ ਪੀਤੀ ਦਾ ਹੀ ਨਤੀਜਾ ਹੈ ਕਿ ਅੱਜ ਐਜੂਕੇਸ਼ਨ ਦੇ ਜੋ ਹਾਲਾਤ ਨੇ, ਪੰਜਾਬ ਸਰਕਾਰ ਸਕੂਲਾਂ ਦੇ ਜੋ ਹਾਲਾਤ ਨੇ, ਆ ਤੁਹਾਡੇ ਇੱਥੇ ਇੱਕ ਬਿਲਡਿੰਗ ਸੀ ਜਿਹੜਾ ਸਕੂਲ ਆਫ ਐਮੀਨੈਂਸ ਕਹਿ ਕੇ ਉਹਦੀ ਲੀਪਾ ਪੋਚੀ ਕਰਕੇ, ਸੁਰਖੀ ਬਿੰਦੀ ਲਾ ਕੇ ਸਕੂਲ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਹਦੀ ਬਿਲਡਿੰਗ ਢੱਠ ਗਈ ਸੀ, ਕਿਉਂਕਿ ਅੰਦਰ ਸਿਸਟਮ ਖੋਖਲਾ ਕਰਤਾ। ਇਹ ਖਾਧੀ ਪੀਤੀ ਦਾ ਨਤੀਜਾ ਕਿ ਅੱਜ ਐਜੂਕੇਸ਼ਨ, ਜਿਹੜੇ ਕਹਿੰਦੇ ਸੀ ਬਦਲਾਵ ਲਿਆਵਾਂਗੇ, ਤਾਂ ਬਦਲਾਵ ਇੰਨਾ ਕੁ ਤਾਂ ਜ਼ਰੂਰ ਆ ਗਿਆ। ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ I don't, ਮੈਂ ਇਸ ਗੱਲ ਦਾ ਐਡਵੋਕੇਟ ਨਹੀਂ ਆ ਕਿ ਪੀਣੀ ਚਾਹੀਦੀ, ਮਗਰ ਇਹ ਬਦਲਾਵ ਜ਼ਰੂਰ ਆ ਗਿਆ ਕਿ ਪਹਿਲਾਂ ਕਿਸੇ ਮੁੱਖ ਮੰਤਰੀ ਦੀ ਇਹ ਖਬਰ ਨਹੀਂ ਸੁਣਨ ਨੂੰ ਮਿਲਦੀ ਸੀ ਕਿ ਉਹ ਬਾਹਰਲੇ ਮੁਲਕ ਗਿਆ ਤੇ ਉਹਨੂੰ ਜਦੋਂ ਵਾਪਸੀ ਸੀ ਸਾਡੇ ਦੇਸ਼ ਨੂੰ, ਉਹਨੂੰ ਲੁਫਥੈਂਸਾ ਦੀ ਫਲਾਈਟ ਤੋਂ ਲਾਤਾ ਗਿਆ ਕਿਉਂਕਿ ਉਹਨੇ ਖਾ ਪੀ ਵੱਧ ਲਈ ਸੀ। ਇਹ ਸ਼ਾਇਦ ਪਹਿਲੀ ਵਾਰੀ ਇਹ ਖਬਰ ਮਿਲੀ ਹੈ, ਜਰਮਨੀ ਤੋਂ ਜਹਾਜ਼ ਤੋਂ ਉਤਾਰਤਾ ਗਿਆ ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਖਾਧੀ ਪੀਤੀ ਵੱਧ ਗਈ।
ਗੌਰਤਲਬ ਹੈ ਕਿ ਅੱਜ ਸ਼ਾਮ ਨੂੰ ਪੰਜ ਵਜੇ ਪ੍ਰਚਾਰ ਥੰਮ ਜਾਏਗਾ। ਉਸ ਤੋਂ ਪਹਿਲਾਂ ਸਾਰੀ ਹੀ ਪਾਰਟੀਆਂ ਦੇ ਆਗੂਆਂ ਵੱਲੋਂ ਪੂਰੀ ਤਾਕਤ ਲਗਾਈ ਜਾ ਰਹੀ ਹੈ ਆਪਣੇ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਤੇ ਇਸੇ ਕੜੀ ਦੇ ਤਹਿਤ ਵਿਕਰਮ ਮਜੀਠੀਆ ਲੁਧਿਆਣਾ ਪਹੁੰਚੇ ਹੋਏ ਨੇ।
ਸੋ ਅੱਜ ਲਾਅ ਐਂਡ ਆਰਡਰ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ, ਇਹ ਪੌਸ਼ ਏਰੀਆ ਦੇ ਵਿੱਚ ਸਨੈਚਿੰਗ, ਕਦੇ ਮੋਬਾਈਲ ਖੋਏ ਜਾਂਦੇ ਆ, ਕਦੇ ਚੈਨੀਆਂ ਲਾਹ ਲਈਆਂ ਜਾਂਦੀਆਂ ਔਰ ਲੇਡੀਜ਼ ਸੈਰ ਤੱਕ ਨਹੀਂ ਕਰ ਸਕਦੀਆਂ। ਸੋ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ, ਜਿਹੜੀਆਂ ਬੇਸਿਕ ਨੀਡਸ ਨੇ ਸਾਡੀਆਂ ਉਹ ਵੀ ਨਹੀਂ ਪੂਰੀਆਂ ਹੋ ਰਹੀਆਂ, ਜੋ ਕਾਰਪੋਰੇਸ਼ਨ ਦਾ ਇੱਕ ਫਰਜ਼ ਬਣਦਾ ਵੀ ਹਰ ਬੰਦਾ ਇਹ ਟੈਕਸ ਲੈਂਦੇ ਨੇ, ਵੀ ਬੇਸਿਕ ਸਹੂਲਤਾਂ ਵੀ ਨਹੀਂ ਸਾਨੂੰ ਦੇ ਰਹੇ, ਤੇ ਉਸ ਤੋਂ ਬਾਅਦ ਇਹ ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ। ਸੋ ਬਹੁਤ ਨੁਕਸਾਨ ਕਰਤਾ ਇਹਨਾਂ ਨੇ ਝਾੜੂ ਵਾਲਿਆਂ ਨੇ। ਅੱਜ ਸਾਨੂੰ ਬਹੁਤ ਡਾਕਟਰ ਸੁਖਲੀਨ ਕੌਰ ਨੂੰ ਬਹੁਤ ਬਲ ਮਿਲਿਆ। ਅੱਜ ਸਾਡੇ ਬਿਕਰਮਜੀਤ ਸਿੰਘ ਨੇ ਜੋ ਅੱਠ ਸਾਲ ਤੋਂ ਸੇਵਾ ਕਰ ਰਹੇ ਸੀ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦਾ ਜਦੋਂ ਇਹਨਾਂ ਨੂੰ ਚਾਨਣਾ ਹੋਇਆ, ਜਦੋਂ ਉਹਨਾਂ ਦੇ ਭੇਤ ਖੁੱਲੇ ਤਾਂ ਇਹਨਾਂ ਦਾ ਦਰਦ ਜਾਗਿਆ। ਇਹ ਕਹਿੰਦੇ ਨਹੀਂ, ਮੈਂ ਪੰਜਾਬ ਨੂੰ ਬਰਬਾਦ ਨਹੀਂ ਹੋਣ ਦੇਣਾ, ਲੁਧਿਆਣੇ ਸ਼ਹਿਰ ਨੂੰ ਬਰਬਾਦ ਨਹੀਂ ਹੋਣ ਦੇਣਾ। ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਜੋ ਇੰਟਰਨਲ ਇਹਨਾਂ ਦੀ ਗੇਮ ਚੱਲ ਰਹੀ ਹੈ, ਮੈਂ ਉਹਦੇ ਵੱਡੇ ਵੱਡੇ ਖੁਲਾਸੇ ਕਰਾਂਗਾ। ਔਰ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਡਾਕਟਰ ਸੁਖਲੀਨ ਕੌਰ ਦੇ ਹੱਕ 'ਚ ਵੋਟਾਂ ਪਾ ਕੇ ਵਾਰਡ ਦੀ ਖੂਬਸੂਰਤੀ ਨੂੰ ਬਰਕਰਾਰ ਰੱਖੋ।